ਲਿਆਂਦੇ ਜਾ ਰਹੇ ਨੇ। ਪਿੰਡ ਦੇ ਲੋਕ ਵੀ ਮੌਜੂਦ ਨੇ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ।
ਬੰਦ ਕਰ ਦਈਏ, ਬੰਦ ਕਰਨਾ ਕੈਮਰਾ।
ਹੋ ਰਿਹਾ ਹੈ ਕਿ ਮਾਹੌਲ ਸ਼ਾਂਤੀਪੂਰਵਕ ਹੋਇਆ ਹੈ, ਤਣਾਅ ਘਟਿਆ ਹੈ ਤੇ ਹਾਲਾਤ ਨਾ ਪੈਦਾ ਹੋਣ ਕਿ ਗੁਰੂ ਘਰਾਂ ਦੇ ਵਿੱਚੋਂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਇੱਥੋਂ ਸੁਰੱਖਿਆ ਦੇ ਲਿਹਾਜ਼ ਨਾਲ, ਮਰਿਆਦਾ ਦੇ ਲਿਹਾਜ਼।
ਨਾਮ ਦੱਸਣਾ।
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ, ਗ੍ਰੰਥੀ ਸਿੰਘ ਗੁਰੂ ਸਰ ਗੁਰਦੁਆਰਾ ਗੁਰੂ ਸਾਹਿਬ ਸਤਲਾਣੀ ਸਾਹਿਬ, ਪਾਤਸ਼ਾਹੀ ਛੇਵੀਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਕੀ ਫੈਸਲਾ ਲਿੱਤਾ ਗਿਆ ਸ਼੍ਰੋਮਣੀ ਕਮੇਟੀ ਨੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਸੀ ਜੀ, ਪਿੱਛੇ ਜੋ ਹਾਲਾਤ ਲੰਘੇ ਨੇ ਜਿਹੜੇ ਪਿਛਲੇ, ਉਹਦੇ ਵਿੱਚ ਜੰਗ ਵਰਗਾ ਮਾਹੌਲ ਬਣ ਗਿਆ ਸੀ ਦੋਵਾਂ ਦੇਸ਼ਾਂ ਦਾ, ਪਾਕਿਸਤਾਨ ਤੇ ਆਪਣਾ ਭਾਰਤ ਦਾ। ਉਹਦੇ ਵਿੱਚ ਗੁਰੂ ਮਹਾਰਾਜ ਦੀ ਬੇਅਦਬੀ ਨਾ ਹੋਵੇ, ਜਿਹੜੇ ਬਾਰਡਰ ਇਲਾਕੇ ਦੇ ਜਿੰਨੇ ਵੀ ਬਾਰਡਰ ਬੈਲਟ ਸੀ, ਇਹਦੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਸਰੂਪ ਨੇ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਜਿਹੜਾ ਸੀ ਉਹ ਪਹੁੰਚਾਇਆ ਗਿਆ ਸੀ। ਹੁਣ ਦੁਬਾਰਾ ਮਾਹੌਲ ਸੀਜ਼ ਫਾਇਰ ਆ ਚੱਲ ਰਿਹਾ, ਬਾਕੀ ਮਾਹੌਲ ਵੀ ਸੁਖਾਵਾਂ ਠੀਕ ਆ। ਉਹਦੇ ਮੱਦੇਨਜ਼ਰ ਹੁਣ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਮੰਗ ਦੇ ਉੱਤੇ ਦੁਬਾਰਾ ਜਿਹੜਾ ਉਹ ਇਹ ਸੇਵਾ ਨਿਭਾਈ ਜਾ ਰਹੀ ਹੈ ਜੀ। ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਉਸੇ ਤਰ੍ਹਾਂ ਜਿਵੇਂ ਲਿਜਾਏ ਗਏ ਸੀ ਮਹਾਰਾਜ ਦੇ ਸਰੂਪ, ਉਸੇ ਤਰ੍ਹਾਂ ਦੁਬਾਰਾ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਆ। ਗੁਰਦੁਆਰਾ ਸਾਹਿਬਾਨਾਂ 'ਚ ਮਹਾਰਾਜ ਦੇ ਸਰੂਪ ਪਹੁੰਚਾਏ ਗਏ ਨੇ। ਸੋ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆ, ਉਹਨਾਂ ਦਾ ਫੈਸਲਾ ਸੀ। ਬਹੁਤ ਅ, ਸ਼ਲਾਘਾਯੋਗ ਫੈਸਲਾ ਜਿਹੜਾ ਆਈ ਵਾਰੀ ਸ਼੍ਰੋਮਣੀ ਕਮੇਟੀ ਜਦੋਂ ਵੀ ਕਿਤੇ ਕੋਈ ਆਫਤ, ਕੁਦਰਤੀ ਆਫਤ ਆਵੇ, ਭੁਚਾਲ ਆਵੇ, ਕੁਝ ਵੀ ਹੋਵੇ, ਤਾਂ ਇਹ ਸੰਗਤਾਂ ਦੇ ਆਪਾਂ ਨਾਲ ਖੜਦੀ ਆ ਤੇ ਇਸੇ ਤਰ੍ਹਾਂ ਹੀ ਜਿਹੜਾ ਅੱਗੇ ਵਾਸਤੇ ਵੀ ਖੜਦੀ ਰਹੇਗੀ। ਇਹ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇੱਥੇ ਸੇਵਾਦਾਰੀ ਵਜੋਂ ਪਹੁੰਚਿਆ ਸੀ ਮਹਾਰਾਜ ਦੇ ਸਤਿਕਾਰ ਵਜੋਂ, ਤਾਂ ਹਾਜ਼ਰੀ ਭਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦਾ ਨਾਮ ਦੱਸ।
ਮੈਂ ਜੀ ਕਵੀਸ਼ਰ ਜਤਿੰਦਰਪਾਲ ਸਿੰਘ ਝਬਾਲ, ਗੁਰਦੁਆਰਾ ਸਤਲਾਣੀ ਸਾਹਿਬ।
ਕੀ ਕਹਿਣਾ ਚਾਹੋਗੇ, ਜੰਗ ਵਰਗਾ ਮਾਹੌਲ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿੱਤਾ ਗਿਆ ਸੀ ਸਰੂਪਾਂ ਨੂੰ ਲੈ ਕੇ?
ਹਾਂਜੀ, ਇਹ ਜੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਮੈਨੇਜਰ ਸਰਦਾਰ ਰਜਿੰਦਰ ਸਿੰਘ ਰੂਬੀ ਸਾਹਿਬ ਅਤੇ ਮੈਨੇਜਰ ਗੁਰਦੁਆਰਾ ਸਤਲਾਣੀ ਸਾਹਿਬ ਸਰਦਾਰ ਹਰਵਿੰਦਰ ਸਾਹਿਬ ਜੀ, ਉਹਨਾਂ ਨੇ ਫੈਸਲਾ ਲਿੱਤਾ ਤੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚੋਂ, ਬਾਰਡਰ ਏਰੀਏ ਦੇ ਵਿੱਚੋਂ ਅਸੀਂ ਸਰੂਪ ਲੈ ਕੇ ਇੱਥੋਂ ਤਰਨਤਾਰਨ ਸਾਹਿਬ ਪਹੁੰਚਾਏ ਸੀ। ਹੁਣ ਜਿਹੜਾ ਸੀਜ਼ ਫਾਇਰ ਲੱਗਾ ਆ ਹੈ ਨਾ, ਤੇ ਹੁਣ ਉਧਰੋਂ ਸਰੂਪ ਲੈ ਕੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਪਹੁੰਚਾ ਰਹੇ ਹਾਂ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੱਗਦਾ ਕਿ ਸਰੂਪ ਚੁੱਕਣ ਤੋਂ ਪਹਿਲਾਂ ਪਿੰਡ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਸੀ ਸ਼੍ਰੋਮਣੀ ਕਮੇਟੀ ਵੱਲੋਂ ਤੇ ਸੁਰੱਖਿਆ ਜਗ੍ਹਾ ਦੇ ਉੱਪਰ ਪਹੁੰਚਾਇਆ?
ਹਾਂਜੀ। ਹਾਂਜੀ, ਇਹ ਸੁਰੱਖਿਅਤ ਜਗ੍ਹਾ ਤੇ ਪਹੁੰਚਾਏ ਜਾਣਗੇ ਜੀ। ਉਹ ਹੁਣ ਉਹਨਾਂ ਦੇ ਨਾਲ ਆਪਣਾ ਰਾਬਤਾ ਹੋਇਆ ਵਾ, ਗੁਰਦੁਆਰਾ ਸਾਹਿਬ ਦੇ ਮੈਂਬਰ ਸਾਹਿਬ ਨਾਲ, ਪ੍ਰਧਾਨ ਸਾਹਿਬ ਉਹਨਾਂ ਨਾਲ ਉਹਨਾਂ ਨਾਲ ਸੰਪਰਕ ਕਰਕੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਉਹ ਸਰੂਪ ਪਹੁੰਚਾ ਰਹੇ ਹਾਂ।
ਪੂਰੀ ਮਰਿਆਦਾ ਦੇ ਨਾਲ?
ਹਾਂਜੀ, ਪੂਰੀ ਮਰਿਆਦਾ ਦੇ ਨਾਲ ਉਹ ਸਰੂਪ ਅਸੀਂ ਪਹੁੰਚਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਿੰਡ ਦਾ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮਨਜੀਤ ਸਿੰਘ ਜੀ ਮਾਣਕ, ਜਥੇਦਾਰ ਕਮਿਸ਼ਨ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। ਅੱਜ ਅਸੀਂ ਨਗਰ ਰਾਜਾਤਾਲ ਗੁਰਦੁਆਰਾ ਅਕਟਸਰ ਸਾਹਿਬ ਵਿੱਚ ਬੈਠੇ ਹੋਏ ਹਾਂ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੇ ਪਾਵਨ ਸਰੂਪ ਸਨ, ਜਦੋਂ ਜੰਗ ਦੇ ਹਾਲਾਤ ਬਣੇ ਨੌਂ ਤੇ ਦਸ ਮਈ ਦੇ ਦਰਮਿਆਨ, ਉਹ ਜਿਹੜੇ ਹੈਗੇ ਸਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਨੂੰ ਬਾਰਡਰ ਦੇ ਇਲਾਕੇ ਤੋਂ ਵੱਖ-ਵੱਖ ਥਾਵਾਂ ਤੇ ਲਿਜਾਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਦੇਸ਼ ਹੋਇਆ, ਜਿਹਦੀ ਪਾਲਣਾ ਕੀਤੀ ਗਈ। ਪ੍ਰਚਾਰਕ ਸਾਹਿਬ, ਢਾਡੀ ਤੇ ਕਮਿਸ਼ਨਰ ਸਾਹਿਬਾਨਾਂ ਨੇ ਜਿੰਨੇ ਵੀ ਬਾਰਡਰ ਦੇ ਪਿੰਡ ਸਨ, ਸਾਰਿਆਂ ਨਾਲ ਸੰਪਰਕ ਕੀਤਾ ਔਰ ਸਰੂਪ ਜਿਹੜੇ ਸੀ ਉਹ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਜਿਹੜੇ ਪਹੁੰਚਾਏ ਗਏ ਜੀ।
ਤੇ ਕਿੰਨੇ ਗੁਰਦੁਆਰੇ ਦੇ ਵਿੱਚੋਂ ਕਿਹੜੇ ਪਿੰਡਾਂ ਚੋਂ ਲਿੱਤੇ ਗਏ?
ਇਹ ਲਗਭਗ ਜੀ ਦੋਵੇਂ ਚੀਮੇ, ਨੌਸ਼ਹਿਰਾ ਢਾਲਾ, ਹਵੇਲੀਆਂ, ਭੈਣੀ ਰਾਜਪੂਤਾਂ, ਦੌਕੇ, ਭਰੋਵਾਲ, ਰਾਜਾ ਤਾਲ, ਗੱਲੂਵਾਲ, ਬੁਰਜ, ਮਾਵਾ, ਰੋੜਾਂ ਵਾਲੀ, ਰੋੜਾਂ ਵਾਲੀ ਖੁਰਦ, ਵਾਹਗਾ ਬਾਰਡਰ ਦੇ ਬਿਲਕੁਲ ਲਾਗੇ ਨਗਰ ਪੈ ਜਾਂਦੇ ਆ। ਤੋਂ ਅਗਲੇ ਦਿਨ ਫਿਰ ਸਰੂਪ ਜਿਹੜੇ ਸੇਵਾ ਕਰਨੀ ਸੀ ਤੇ ਜੰਗਬੰਦੀ ਦਾ ਮੁੜ ਕੇ ਐਲਾਨ ਹੋ ਗਿਆ ਤੇ ਫਿਰ ਹੁਣ ਅੱਜ ਸਰੂਪ ਮਹਾਰਾਜ ਦੇ ਵਾਪਸ ਸੰਗਤਾਂ ਤੱਕ ਪਹੁੰਚਾਏ ਜਾ ਰਹੇ ਨੇ।
ਪੂਰੀ ਮਰਿਆਦਾ ਦੇ ਨਾਲ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਰੇ ਜ਼ਿੰਮੇਵਾਰ ਨੇ। ਪ੍ਰਚਾਰਕ, ਢਾਡੀ ਕਮਿਸ਼ਨ, ਇਹਨਾਂ ਨੂੰ ਪਤਾ ਹੈ ਕਿ ਮਰਜ਼ਾਦਾ ਕੀ ਹੈ। ਉਹਨਾਂ ਪੂਰੀ ਜ਼ਿੰਮੇਵਾਰੀ ਨਾਲ, ਤਨਦੇਹੀ ਦੇ ਨਾਲ, ਆਪਣਾ ਪਿਤਾ ਸਮਝਦੇ ਹੋਇਆਂ ਪੂਰੀ ਤਨਦੇਹੀ ਨਾਲ ਜਿਹੜੀ ਸੇਵਾ ਜਿਹੜੀ ਨਿਭਾਈ ਗਈ।